ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਰਾਇਣ ਨਰਪਤ ਨਮਸਕਾਰੇ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਜਿਸ ਮਿਲੀਏ ਮਨ ਹੋਏ ਆਨੰਦ, ਸੋ ਸਤਿਗੁਰ ਕਹੀਏ, ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਈਏ। ਐਸਾ ਗੁਰੂ ਜੇ ਸਤਿਗੁਰੂ ਜੀ ਨੇ ਇਸ ਪਵਿੱਤਰ ਧਰਤੀ ਦੇ ਉੱਤੇ ਆਪਣੀ ਜ਼ਿੰਦਗੀ ਦਾ ਜੀਵਨ ਕਾਲ ਦਾ ਵੱਧ ਤੋਂ ਵੱਧ ਵੱਡਾ ਸਮਾਂ ਇਸ ਧਰਤੀ ਤੇ ਗੁਜ਼ਾਰਿਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਜਦੋਂ ਇਸ ਧਰਤੀ ਤੇ ਪ੍ਰਕਾਸ਼ ਧਾਰਿਆ ਸੀ, ਉਸ ਵੇਲੇ ਸਤਿਗੁਰਾਂ ਦੀ ਸਭ ਤੋਂ ਪਹਿਲਾਂ ਸਿੱਖ ਜਿਹੜੀ ਦੌਲਤਾਂ ਦਾਈ ਸੀ, ਜਿਹੜੀ ਮਨ ਦੇ ਵਿੱਚ ਇੱਕ ਚਾਹਨਾ ਰੱਖ ਕੇ ਬੈਠੀ ਸੀ, ਕਿਉਂਕਿ ਉਦੋਂ ਜ਼ਮਾਨਾ ਇਦਾਂ ਸੀ ਕਿ ਜੇ ਬੇਟੀ ਹੋਈ ਤਾਂ ਘੱਟ ਕਈ ਵਾਰੀ ਦਿੰਦੇ ਸੀ ਨਜ਼ਰਾਨੇ ਦੇ ਤੌਰ ਤੇ, ਜੇ ਬੇਟਾ ਹੋਵੇ ਤਾਂ ਵੱਧ। ਜਿਉਂ ਸਤਿਗੁਰਾਂ ਦਾ ਦਰਸ਼ਨ ਕੀਤਾ, ਬਾਵਰੀ ਹੋਈ ਬਾਹਰ ਨੂੰ ਆ ਗਈ। ਪਿਤਾ ਜੀ ਪੁੱਛਦੇ ਆਪਣੀ ਨਜ਼ਰਾਨਾ ਲੈ ਜਾ, ਕਹਿੰਦੀ ਹੁਣ ਮੈਨੂੰ ਧਰਤੀ ਤੋਂ ਸਭ ਤੋਂ ਵੱਡਾ ਨਜ਼ਰਾਨਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਹੋ ਗਿਆ। ਇਹ ਸਤਿਗੁਰਾਂ ਦੀ ਪਹਿਲੀ ਝਲਕ ਸੀ। ਦੂਸਰੀ ਸਾਡੀ ਸਿੱਖ ਪੰਥ ਦੀ ਮਹਾਨ ਸ਼ਖਸੀਅਤ ਜਿਹਨੂੰ ਬੇਬੇ ਨਾਨਕੀ ਕਹਿੰਦੇ ਆ, ਉਹ ਧੰਨ ਹੋਈ। ਤੇ ਰਾਏ ਬੁਲਾਰ ਜਿਹੜਾ ਦੂਸਰੇ ਧਰਮ ਨਾਲ ਸੰਬੰਧ ਰੱਖਦਾ ਸੀ, ਉਹਨੇ ਸਤਿਗੁਰਾਂ ਨੂੰ ਨਜ਼ਰਾਨਾ ਭੇਟ ਕੀਤਾ ਸਾਢੇ ਸੱਤ ਸੌ ਮੁਰੱਬਾ। ਜਰਾ ਨਿਗਾਹ ਮਾਰੋ ਪਛਾਣ ਨੂੰ ਕਿ ਕਿਵੇਂ ਦਾ ਸਮਾਂ ਸੀ। ਗੁਰੂ ਨਾਨਕ ਦੇਵ ਪਾਤਸ਼ਾਹ ਦੀ ਖੇਡ ਸਤਿਗੁਰਾਂ ਨੇ ਸੁਲਤਾਨਪੁਰ ਦੀ ਧਰਤੀ ਤੇ ਆ ਕੇ ਸਭ ਤੋਂ ਪਹਿਲਾਂ ਜਿਹੜਾ ਸਾਨੂੰ ਇੱਕ ਮਨੁੱਖਤਾ ਨੂੰ ਵੱਡਾ ਪਰ ਉਪਕਾਰ ਕਰਕੇ ਸਿਧਾਂਤ ਬਖਸ਼ਿਸ਼ ਕੀਤਾ ਸੀ, ਉਹ ਸੀ ਇੱਕ ਓੰਕਾਰ ਦਾ ਸਿਧਾਂਤ। ਤੇ ਉਸ ਵੇਲੇ ਲੋਕ ਜਿਹੜੇ ਵੱਖ-ਵੱਖ ਧਰਮਾਂ 'ਚ, ਫਿਰਕਿਆਂ 'ਚ, ਜਾਤ ਪਾਤ 'ਚ, ਊਚ ਨੀਚ ਵੰਡੇ ਹੋਏ ਸੀ, ਉਹਨੇ ਸਤਿਗੁਰਾਂ ਦਾ ਵਿਰੋਧ ਕੀਤਾ ਕਿ ਇੱਕ ਓੰਕਾਰ ਦੀ ਲੜੀ 'ਚ ਪਰੋਣ ਵਾਲਾ ਕਿਹੜਾ ਮਰਦ ਇਸ ਧਰਤੀ ਤੇ ਆਇਆ। ਸਤਿਗੁਰਾਂ ਨੇ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਕੀਤਾ, ਕੇਵਲ ਤਾਂ ਕੇਵਲ ਪਵਿੱਤਰ ਗੁਰਬਾਣੀ ਰਾਹੀਂ ਸਤਿਗੁਰੂ ਜੀ ਨੇ ਉਹ ਜਿਹੜੀਆਂ ਮਾਨਸਿਕ ਤੌਰ ਤੇ ਰੂਹਾਂ ਭੇਦ ਭਾਵ ਰੱਖਦੀਆਂ ਸੀ, ਉਹਨਾਂ ਸਾਰਿਆਂ ਨੂੰ ਸਤਿਗੁਰੂ ਜੀ ਨੇ ਉਜਾਗਰ ਕੀਤਾ, ਗੁਰ ਸ਼ਬਦ ਦੀ ਸੋਝੀ ਬਖਸ਼ਿਸ਼ ਕੀਤੀ।
ਇਹ ਸਤਿਗੁਰ ਦਾ ਪਵਿੱਤਰ ਸਿਧਾਂਤ ਗੁਰੂ ਪੰਜਮ ਪਾਤਸ਼ਾਹ ਨੇ ਸ਼ਹਾਦਤ ਦੇ ਰੂਪ ਵਿੱਚ ਬਦਲਿਆ। ਤੇ ਮੈਂ ਕੱਲ੍ਹ ਦੇਖਦਾ ਸੀ ਉੱਥੇ ਪਵਿੱਤਰ ਧਰਤੀ ਤੇ ਮੈਂ ਗਿਆ ਸੀ ਜਿਸ ਤੇ ਕਿ ਜਿਸ ਵੇਲੇ ਸਾਹਿਬ ਪੰਜਮ ਪਾਤਸ਼ਾਹ ਦੀ ਸ਼ਹਾਦਤ ਹੁੰਦੀ ਆ, ਸਾਈਂ ਮੀਆਂ ਮੀਰ ਮਨ ਦੇ ਵਿੱਚ ਇੱਕ ਬਲਬਲਾ ਉੱਠਿਆ ਕਿ ਸ਼ਾਂਤੀ ਦੇ ਪੁੰਜ ਤਵੀਆਂ ਤੇ ਬੈਠੇ, ਉੱਤੇ ਤਵੀ ਦੇ ਥੱਲੇ ਅੱਗ ਤੇ ਉੱਤੇ ਰੇਤਾ। ਸਤਿਗੁਰਾਂ ਨੂੰ ਬੇਨਤੀ ਕੀਤੀ, ਸਤਿਗੁਰ ਜੀ ਜੇ ਕਹੋ ਤੇ ਇਹ ਧਰਤੀ ਪੁੱਠੀ ਕਰ ਦਈਏ। ਸਤਿਗੁਰਾਂ ਨੇ ਕਿਹਾ ਅੱਖਾਂ ਮੀਟ, ਜਿਸ ਵਾਰਤਾ ਨੂੰ ਤੇਰੇ ਨਾਲ ਸਾਂਝਾ ਕੀਤਾ ਸੀ ਉਹ ਅੱਖਾਂ ਮੀਟ ਕੇ ਜਿੱਲੇ ਮੋਹਰੇ ਚੱਲੀ ਤੇ ਸਤਿਗੁਰਾਂ ਦੇ ਨਤਮਸਤਕ ਹੋ ਗਿਆ। ਇਹ ਸਤਿਗੁਰਾਂ ਦਾ ਪਵਿੱਤਰ ਸੰਦੇਸ਼ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਸ ਪਵਿੱਤਰ ਧਰਤੀ ਦੇ ਉੱਤੇ ਲੰਬਾ ਸਮਾਂ ਸਤਿਗੁਰੂ ਜੀ ਨੇ ਬੰਦਗੀ ਕੀਤੀ ਭੋਰੇ ਦੇ ਰੂਪ ਦੇ ਵਿੱਚ, ਕਿਉਂਕਿ ਦਸੇ ਪਾਤਸ਼ਾਹੀਆਂ, ਅੱਠਵੀਂ ਪਾਤਸ਼ਾਹੀ ਸਤਿਗੁਰ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਜਿਸਲੇ ਜੋਤੀ ਜੋਤ ਵਿੱਚ ਜੋਤ ਰਲ ਗਈ ਤੇ ਸਤਿਗੁਰਾਂ ਨੇ ਫਿਰ ਇਹ ਹੁਕਮ ਕੀਤਾ ਕਿ ਸਾਚਾ ਗੁਰੂ ਜਿਹੜਾ ਉਹ ਬਾਬੇ ਬਕਾਲੇ। ਸੋ ਗੁਰੂ ਸਾਹਿਬ ਨੇ ਕਿਰਪਾ ਕੀਤੀ, ਕਿਉਂਕਿ ਰੋਜ਼ ਆਪਾਂ ਸਾਖੀਆਂ ਸਰਵਣ ਕਰਦੇ ਹਾਂ। ਇੱਕ ਸੌ ਪੈਂਤੀ ਸਾਲ ਜੇ ਚੌਦਾਂ ਸੌ ਉਣਹੱਤਰ ਤੋਂ ਲਾਈਏ, ਸੋਲਾਂ ਸੌ ਚਾਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਪਵਿੱਤਰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਤਿਗੁਰਾਂ ਨੇ ਪ੍ਰਕਾਸ਼ਮਾਨ ਕੀਤਾ। ਉਹ ਤੋਂ ਇੱਕ ਸੌ ਚਾਰ ਸਾਲ ਬਾਅਦ ਸਤਿਗੁਰਾਂ ਨੇ ਸਤਾਰਾਂ ਸੌ ਅੱਠ ਦੇ ਵਿੱਚ ਇਹ ਗੁਰਤਾ ਗੱਦੀ ਸੰਪੂਰਨ ਤੌਰ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਵਿੱਤਰ ਗੁਰਬਾਣੀ ਨੂੰ ਅੰਕਿਤ ਕਰਕੇ ਸਿੱਖਾਂ ਨੂੰ ਹੁਕਮ ਕੀਤਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਪਰ ਨਾਲ ਸਤਿਗੁਰੂ ਜੀ ਨੇ ਸੋਲਾਂ ਸੌ ਨੜਿਨਵੇਂ ਦੇ ਵਿੱਚ ਇੱਕ ਖਾਲਸਾ ਵੀ ਸਾਜਿਆ ਸੀ। ਆ ਹੁਣ ਥੋੜੇ ਦਿਨਾਂ ਨੂੰ ਸ਼ਤਾਬਦੀ ਆਉਣੀ ਆ ਸ਼ੀਸ਼ ਮਹਿਲ ਸਥਾਨ ਦੀ, ਜਿੱਥੇ ਸਤਿਗੁਰਾਂ ਦੇ ਪਵਿੱਤਰ ਸੀਸ ਦਾ ਉੱਥੇ ਸੰਸਕਾਰ ਕੀਤਾ ਸੀ ਅਨੰਦਪੁਰ ਦੀ ਧਰਤੀ ਤੇ। ਤੇ ਸਤਿਗੁਰਾਂ ਨੇ ਜਿਹੜੇ ਪੁੱਛਿਆ ਨਾ, ਜਿਹੜੇ ਬਾਬਾ ਜੀ ਨੂੰ ਜਿਹੜੇ ਸੀਸ ਲੈ ਕੇ ਆਏ, ਪੁੱਛਿਆ ਕਿ ਕੀ ਹਾਲ ਸੀ ਦਿੱਲੀ ਦਾ, ਤੇ ਜਿਸ ਵੇਲੇ ਦੱਸਿਆ ਤੇ ਸਤਿਗੁਰਾਂ ਨੇ ਕਿਹਾ ਹੁਣ ਮੈਂ ਖਾਲਸਾ ਇੱਕ ਐਸਾ ਸਾਜੂਗਾ ਜਿਹੜਾ ਲੱਖਾਂ ਕਰੋੜਾਂ ਦੇ ਵਿੱਚ ਆਪਣੀ ਚਮਕ ਦਮਕ ਨਿਰਭੈਤਾ ਦੇ ਨਾਲ ਆਜ਼ਾਦ ਨਾ ਹਸਤੀ ਦੇ ਨਾਲ ਰਹੂਗਾ। ਤੇ ਸਤਿਗੁਰਾਂ ਨੇ ਸੋਲਾਂ ਸੌ ਨੜਿਨਵੇਂ ਵਿੱਚ ਖਾਲਸਾ ਪੰਥ ਦੀ ਸਾਜਨਾ ਕੀਤੀ। ਹੁਣ ਇੱਥੇ ਇੱਕ ਸੁਮੇਲ ਬਣਦਾ ਕਿ ਸੋਲਾਂ ਸੌ ਨੜਿਨਵੇਂ ਤੋਂ ਲੈ ਕੇ ਸਤਾਰਾਂ ਸੌ ਅੱਠ ਤੱਕ ਨੌ ਸਾਲ ਖਾਲਸੇ ਦੀ ਪਰਖ ਵੀ ਹੋਈ। ਭਾਵੇਂ ਸਤਿਗੁਰਾਂ ਨੇ ਇਹ ਭੇਦਭਾਵ ਮਿਟਾ ਦਿੱਤਾ ਸੀ ਗੁਰੂ ਤੇ ਚੇਲੇ ਦਾ, ਆਪ ਪੰਜਾਂ ਪਾਸੋਂ ਖੰਡੇ ਦੀ ਪੌਲ ਲਈ। ਪਰ ਨੌਂ ਸਾਲ ਵਿੱਚ ਖਾਲਸੇ ਦੀ ਪਰਖ ਵੀ ਹੋਈ ਕਿ ਖਾਲਸਾ ਗੁਰਸ਼ਬਦ ਦਾ ਪੁਜਾਰੀ ਵੀ ਹੋਇਆ, ਖਾਲਸਾ ਨਿਰਭੈਤਾ ਵਿੱਚ ਵੀ ਆਇਆ, ਖਾਲਸਾ ਜਿਹੜਾ ਲਾਲਚ ਤੋਂ ਵੀ ਮੁਕਤ ਹੋਇਆ। ਜਿੱਲੇ ਸਤਿਗੁਰਾਂ ਨੇ ਦੇਖਿਆ ਕਿ ਖਾਲਸਾ ਮੇਰਾ ਸੰਪੂਰਨ ਆ, ਸਤਾਰਾਂ ਸੌ ਛੇ ਚ ਸਤਿਗੁਰਾਂ ਨੇ ਗੁਰਤਾ ਗੱਦੀ ਬਖਸ਼ਣ ਤੋਂ ਪਹਿਲਾਂ ਸੰਪੂਰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪੂਰਨ ਤੌਰ ਤੇ ਭਾਈ ਮਨੀ ਸਿੰਘ ਜੀ ਦੀ ਕਲਮ ਤੋਂ ਕਲਮਬੰਦ ਕੀਤਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਸ ਧਰਤੀ ਤੇ ਨਹੀਂ, ਸਮੁੱਚੀ ਧਰਤੀ ਦੇ ਉੱਤੇ ਜਿਹੜਾ ਆਪਣਾ ਸੰਦੇਸ਼ ਬਖਸ਼ਿਸ਼ ਕੀਤਾ ਸੀ, ਉਹ ਸੀ ਖਮੋਸ਼ ਰਹਿ ਕੇ ਵੀ ਬਹੁਤ ਕੁਝ ਕਹਿ ਜਾਣਾ, ਜਿਹੜਾ ਅੱਜ ਵੀ ਲੋਕ ਇਸ ਅਸਥਾਨ ਨੂੰ ਨਤਮਸਤਕ ਹੋਣ ਆਉਂਦੇ ਆ, ਆਪਣੀਆਂ ਝੋਲੀਆਂ ਭਰ ਕੇ ਜਾਂਦੇ ਆ। ਸੋ ਸਾਹਿਬ ਗੁਰੂ ਤੇਗ ਤੇਗ ਬਹਾਦਰ ਪਾਤਸ਼ਾਹ ਜੀ ਨੇ ਸਾਡੇ ਤੇ ਮਹਾਨ ਪਰ ਉਪਕਾਰ ਵੀ ਕੀਤੇ, ਜਿੱਥੇ ਸਾਨੂੰ ਪਵਿੱਤਰ ਗੁਰਬਾਣੀ ਬਖਸ਼ਿਸ਼ ਕੀਤੀ, ਉੱਥੇ ਨਾਲ ਦੀ ਨਾਲ ਸਤਿਗੁਰਾਂ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਐਸੀ ਗੁਰਤਾ ਬਖਸ਼ਿਸ਼ ਕੀਤੀ, ਜਿਹੜਾ ਇੱਕ ਓੰਕਾਰ ਦਾ ਸਿਧਾਂਤ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਚਲਾਇਆ ਸੀ, ਉਹਨੂੰ ਸਤਾਰਾਂ ਸੌ ਅੱਠ ਵਿੱਚ ਗੁਰਤਾ ਗੱਦੀ ਬਖਸ਼ਿਸ਼ ਕਰਕੇ ਸਾਨੂੰ ਵੀ ਸਾਰਿਆਂ ਨੂੰ ਆਦੇਸ਼ ਕੀਤਾ ਸੀ। ਆਓ ਸਾਰੇ ਇਸ ਗੱਲ ਦਾ ਵੀ ਸੰਕਲਪ ਕਰੀਏ। ਆਪਾਂ ਰੋਜ਼ ਇੱਕ ਪੰਕਤੀ ਪੜ੍ਹਦੇ, ਬੜੀ ਸੁਖਾਲੀ ਬਾਣੀ, ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ। ਫਿਰ ਪ੍ਰਤੱਖ ਗੁਰੂ ਨਿਸਤਾਰੇ, ਪ੍ਰਤੱਖ ਗੁਰੂ ਸਤਿਗੁਰੂ ਜੀ ਨਿਸਤਾਰ ਦਿੰਦੇ ਆ। ਅੱਜ ਵੀ ਜਿਹੜੇ ਗੁਰਬਾਣੀ ਨਾਲ ਜੁੜੇ ਹੋ ਆ, ਅੱਜ ਵੀ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਗੁਰੂ ਕਰਤੇ, ਅੱਜ ਵੀ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਦੀ ਬਖਸ਼ਿਸ਼ ਜਿਨ੍ਹਾਂ ਨੂੰ ਸਤਿਗੁਰ ਬਖਸ਼ਿਸ਼ ਕਰਦੇ ਆ, ਉਹ ਨਿਰਭੈਤਾ ਦੇ ਨਾਲ ਬਿਨਾਂ ਲਾਲਚ ਤੋਂ ਜੀਵਨ ਵੀ ਜਿਉਂਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਕੌਮ ਐਸੀ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਸੀ, ਜਿਹੜੀਆਂ ਸ਼ਹਾਦਤਾਂ ਦੀ ਲੀਹ ਸਤਿਗੁਰੂ ਜੀ ਨੇ ਆਪ ਚਲਾਈ ਸੀ। ਬਾਬਰ ਨੂੰ ਜਾਬਰ ਕਹਿਣ ਦੀ ਸਤਿਗੁਰਾਂ ਨੇ ਪ੍ਰਥਾ ਚਲਾਈ ਸੀ, ਉਹ ਅੱਜ ਵੀ ਉਜਾਗਰ ਆ। ਅੱਜ ਵੀ ਪਿੱਛੇ ਨੂੰ ਨਿਗਾਹ ਮਾਰੋ, ਚੁਰਾਸੀ ਤੋਂ ਬਾਅਦ ਉਸੇ ਨਿਰਭੈਤਾ ਦੇ ਨਾਲ ਜਿਹੜੇ ਸਾਡੇ ਗੁਰੂ ਕੇ ਸਿੱਖ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਸ਼ਹੀਦੀ ਫੌਜਾਂ ਐਲਾਨੀਆਂ ਸੀ, ਉਹ ਅੱਜ ਵੀ ਆਪਣੀਆਂ ਸ਼ਹਾਦਤਾਂ ਦੇ ਕੇ ਇਹ ਗੁਰੂ ਕੀ ਫੁਲਵਾੜੀ ਨੂੰ ਹਰਿਆ ਕਰ ਰਹੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਤੁਹਾਡੀ ਆਪਣੀ ਸੰਸਥਾ ਆ। ਮੈਂ ਅਕਸਰ ਸਟੇਜਾਂ ਤੇ ਕਹਿੰਦਾ ਹੁੰਨਾ, ਜੇ ਸੰਸਥਾ ਨੂੰ ਨਿੰਦਾਂਗੇ ਬਹੁਤ ਵੱਡਾ ਨੁਕਸਾਨ ਹੋ ਜਾਊਗਾ। ਨੁਕਸਾਨ ਇਸ ਕਰਕੇ ਹੋ ਜਾਊਗਾ ਕਿਉਂਕਿ ਸੰਸਥਾਵਾਂ ਬਣਾਉਣ ਨੂੰ ਬੜਾ ਲੰਮਾ ਸਮਾਂ ਲੱਗਦਾ। ਉਹ ਵੀ ਚੇਤਾ ਕਰੋ ਉੱਨੀ ਸੌ ਵੀਹ ਦਾ ਸਮਾਂ, ਜਿਸ ਵੇਲੇ ਸੰਸਥਾ ਦਾ ਨੀਂਹ ਪੱਥਰ ਰੱਖਿਆ ਸੀ, ਕਿਸ ਕਾਰਜ ਕਰਕੇ ਰੱਖਿਆ ਸੀ? ਜਾਤ ਪਾਤ ਫੇਰ ਮੁੜ ਕੇ ਬਲਵਾਨ ਹੋ ਗਈ ਸੀ। ਸਤਿਗੁਰਾਂ ਦੇ ਸਮੇਂ ਤੋਂ ਬਾਅਦ ਮਹੰਤਾਂ ਦੇ ਕਬਜ਼ੇ ਹੋ ਗਏ ਸੀ, ਜਿਹੜੇ ਮਨਮਤਾਂ ਕਰਦੇ ਸੀ, ਜਿਹੜੇ ਊਚ ਨੀਚ ਦੇ ਵਿੱਚ ਸੀਗੇ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ ਆਉਣ ਜਾਣ ਵਾਲਿਆਂ ਨੂੰ ਵੀ ਵਿਤਕਰਾ ਕਰਦੇ ਸੀ। ਉਹਨਾਂ ਸਾਰਿਆਂ ਦੇ ਖਿਲਾਫ ਉਹਨਾਂ ਮਹਾਨ ਸ਼ਹੀਦਾਂ ਨੇ ਜ਼ਿਲ੍ਹੇ ਤਰਨ ਤਾਰਨ ਦੀ ਧਰਤੀ ਦੇ ਉੱਤੇ, ਮੇਤੋਂ ਤੁਸੀਂ ਵੱਧ ਜਾਣਦੇ ਆ, ਇੱਕ ਬੀਬੀ ਜਿਹੜੀ ਦੂਸਰੇ ਧਰਮ ਨਾਲ ਸੰਬੰਧ ਰੱਖਦੀ ਸੀ, ਉਹਦੀ ਪੱਤ ਲੁੱਟੀ। ਮੈਂ ਤਾਂ ਕਹਿੰਦਾ ਕਿੱਦਾਂ ਦੇ ਸਿੱਖ ਸੀ, ਉੱਥੋਂ ਹੀ ਅਕਾਲ ਤਖਤ ਤੋਂ ਅਰਦਾਸ ਕਰਕੇ ਹਰਮੰਦਰ ਸਾਹਿਬ ਤੋਂ ਤੁਰ ਪਏ ਸ਼੍ਰੀ ਤਰਨ ਤਾਰਨ ਨੂੰ। ਪਹਿਲੀਆਂ ਸ਼ਹੀਦੀਆਂ ਉਹ ਹੋਈਆਂ, ਮਹੰਤਾਂ ਤੋਂ ਕਬਜ਼ੇ ਛਡਾਏ। ਸੋ ਮੈਂ ਤਾਂ ਕਹਿ ਰਿਹਾ ਸੀ, ਇਹਦੀ ਜਿਹੜੀ ਨੀਂਹ ਆ, ਇਹ ਸ਼ਹੀਦਾਂ ਦੇ ਲਹੂ ਤੇ ਮਿੰਝ ਦੇ ਨਾਲ ਰੱਖੀ ਹੋਆ। ਇਹੋ ਹੀ ਸਤਿਗੁਰ ਜੀ ਦਾ ਇੱਕ ਓੰਕਾਰ ਦਾ ਸਿਧਾਂਤ ਆ। ਅੱਜ ਫੇਰ ਯਤਨ ਕੀਤਾ ਜਾ ਰਿਹਾ ਵੀ ਇੱਕ ਓੰਕਾਰ ਦੇ ਸਿਧਾਂਤ ਨੂੰ ਸੱਟ ਮਾਰੀਏ। ਅੱਜ ਧਰਮਾਂ ਦੇ ਵਿੱਚ ਵੰਡੀਆਂ ਪਾ ਰਹੇ ਆ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਲਾਵਾ ਜਿਹੜੇ ਪ੍ਰਬੰਧਕ ਬਾਖੂਬੀ ਸ਼੍ਰੋਮਣੀ ਕਮੇਟੀ ਪੰਜਾਬ ਤੋਂ ਬਾਹਰ ਵੀ ਕਰਦੀ ਸੀ, ਅੱਜ ਉਹਨਾਂ ਨੂੰ ਵੀ ਖੇਰੂ ਖੇਰੂ ਕੀਤਾ ਜਾ ਰਿਹਾ। ਇਹ ਅੱਜ ਪੜਚੋਲ ਕਰਨ ਦੀ ਲੋੜ ਆ ਕਿ ਜਿਹੜੀਆਂ ਸੰਸਥਾਵਾਂ ਲਹੂ ਤੇ ਮਿੰਝ ਦੇ ਨਾਲ ਖੜੀਆਂ ਹੋਈਆਂ, ਉਹ ਅੱਜ ਸਸਤੇ ਭਾਅ ਨਾਲ ਚਲੀਆਂ ਜਾਣ। ਅੱਜ ਧਾਮੀ ਵਰਗੇ ਕੋਈ ਦੋ ਟੁਕੜਾਂ ਨੂੰ, ਚੌਂ ਟੁਕੜਾਂ ਨੂੰ ਲੋਚਦੇ ਲੋਚਦੇ ਵੱਡੀਆਂ ਸੰਸਥਾਵਾਂ ਦਾ ਨੁਕਸਾਨ ਨਾ ਕਰ ਜਾਣ। ਆਓ ਗੁਰੂ ਚਰਨਾਂ ਵਿੱਚ ਅਰਦਾਸ ਕਰੀਏ। ਸਤਿਗੁਰ ਜੀ ਸਾਨੂੰ ਬਖਸ਼ਿਸ਼ ਕਰ ਅੰਮ੍ਰਿਤ ਵੇਲੇ ਦਾ ਜਾਗਣਾ। ਸਤਿਗੁਰ ਜੀ ਸਾਨੂੰ ਬਖਸ਼ਿਸ਼ ਕਰ ਦਸ ਵੀਹ ਮਿੰਟ ਗੁਰੂ ਗੁਰੂ ਕਰਨ ਦਾ ਸਮਾਂ। ਸਤਿਗੁਰ ਜੀ ਸਾਨੂੰ ਨਿਤਨੇਮ ਦੀ ਪਰਪੱਕਤਾ ਬਖਸ਼ਿਸ਼ ਕਰ। ਸਤਿਗੁਰ ਜੀ ਜੇ ਸਮਾਂ ਬਖਸ਼ੇ ਕੋ ਸਹਿਜ ਪਾਠ ਦੇ ਦੋ ਚਾਰ ਅੰਗ ਅੰਮ੍ਰਿਤ ਵੇਲੇ ਜਾਂ ਦੁਪਹਿਰ ਜਾਂ ਸ਼ਾਮ ਨੂੰ ਕਰਨ ਦਾ ਸਮਾਂ ਬਖਸ਼ਿਸ਼ ਕਰ, ਫੇਰ ਇਹ ਕੌਮ ਦਾ ਪਾਰ ਉਤਾਰਾ ਹੋਣਾ। ਜਿਸ ਲਈ ਧਰਮ ਦੇ ਵਿੱਚ ਪਰਪੱਕਤਾ ਹੋਊਗੀ, ਮੋਹਰਲੇ ਵੀ ਖੜੇ ਜਿਹੜੇ ਫਿਰ ਦੂਰੋਂ ਪਰਛਾਵੇਂ ਤੋਂ ਡਰਦੇ ਆ। ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਰ ਉਪਕਾਰ ਇਸ ਧਰਤੀ ਤੇ ਇੰਨੇ ਗਿਣੇ ਨਹੀਂ ਜਾ ਸਕਦੇ। ਤੇਗ ਦੇ ਧਨੀ ਤੇ ਸਤਿਗੁਰ ਜੀ ਨੇ ਜਿਹੜੀ ਸਾਨੂੰ ਇਹ ਜੋਤੀ ਵਿਉਂਤਬੰਦੀ ਬਖਸ਼ਿਸ਼ ਕੀਤੀ ਸੀ ਗੁਰਸ਼ਬਦ ਦੀ, ਇਹਨੂੰ ਅੱਜ ਆਪਾਂ ਆਪਣੇ ਹਿਰਦਿਆਂ ਵਿੱਚ ਵਸਾਈਏ। ਸਤਿਗੁਰਾਂ ਦੇ ਪਵਿੱਤਰ ਚਰਨਾਂ ਵਿੱਚ ਅਰਦਾਸ ਵੀ ਆ, ਕਰੋ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵੋ, ਨਾਨਕ ਕੀ ਬੇਨੰਤੀ ਹਰ ਪੈ ਆਪਣਾ ਨਾਮ ਜਪਾਵੋ। ਸਤਿਗੁਰ ਜੀ ਆਪਣੇ ਨਾਮ ਦੀ ਬਖਸ਼ਿਸ਼ ਕਰੋ। ਬਹੁਤ ਬਹੁਤ ਧੰਨਵਾਦ। ਮੇਰੇ ਵੀਰ ਨਾਲ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਰਦਾਰ ਬਲਜੀਤ ਸਿੰਘ ਜਲਾਲ ਉਸਮਾ, ਸਰਦਾਰ ਅਮਰਜੀਤ ਸਿੰਘ ਜੀ ਭਲਾਈਪੁਰ, ਨਾਲ ਸਰਦਾਰ ਸਰਜੀਤ ਸਿੰਘ ਜੀ ਤੁਗਲਬਾਦ, ਸਾਡੇ ਸਕੱਤਰ ਸਾਹਿਬ, ਤੁਹਾਡੇ ਇੱਥੋਂ ਦੇ ਮੈਨੇਜਰ ਸਾਹਿਬਾਨ, ਹੋਰ ਵੀ ਸਤਿਕਾਰਤ ਰੂਹਾਂ ਸਾਰੀਆਂ ਬੈਠੀਆਂ।
ਕਿਉਂਕਿ ਜਿਹੜੇ ਇਹ ਕਾਰਜ ਗੁਰੂ ਦੇ ਆ, ਸਿੱਖ ਨੂੰ ਤਾਂ ਉਦਾਂ ਹੀ ਸਤਿਗੁਰੂ ਜੀ ਮਾਣ ਹੀ ਬਖਸ਼ਿਸ਼ ਕਰਦੇ ਆ, ਪਰ ਜੇ ਸਿੱਖ ਗੁਰੂ ਪ੍ਰਤੀ ਵਫਾਦਾਰੀ ਨਿਭਾਵੇ, ਸਤਿਗੁਰੂ ਜੀ ਮਾਣ ਬਖਸ਼ਿਸ਼ ਕਰਦੇ। ਬਹੁਤ ਸਾਰੇ ਕਾਰਜ ਹੋਏ ਵੀ ਆ ਜਿਨ੍ਹਾਂ ਦਾ ਜ਼ਿਕਰ ਹੁਣੇ ਤੁਹਾਡੇ ਕੋਲੋਂ ਜਲਾਲ ਉਸਮਾ ਸਾਹਿਬ ਨੇ ਕੀਤਾ, ਤੇ ਹੁਣ ਕੁਝ ਕਾਰਜ ਜਿਹੜੇ ਬਕਾਇਆ ਉਹ ਵੀ ਸਤਿਗੁਰੂ ਜੀ ਇਸ ਸੰਗਤ ਰੂਪੀ ਸਾਡੇ ਸਮੁੰਦਰ ਤੋਂ ਤਨ ਮਨ ਤੇ ਧਨ ਦੇ ਨਾਲ ਕਰਵਾ ਲੈਣਗੇ, ਕਿਉਂਕਿ ਬਹੁਤ ਲੰਮੇ ਸਮੇਂ ਦੀ ਕਾਰ ਪਾਰਕਿੰਗ ਤੇ ਹੋਰ ਉਹ ਕੰਮ ਹੋਣ ਵਾਲੇ ਜਿਨ੍ਹਾਂ ਦਾ ਅੱਜ ਟੱਪ ਵੀ ਆਪਾਂ ਲਾਉਣਾ। ਗੁਰੂ ਚਰਨਾਂ ਵਿੱਚ ਅਰਦਾਸ, ਸਤਿਗੁਰੂ ਜੀ ਨਾਮ ਦੀ ਬਖਸ਼ਿਸ਼ ਸਾਨੂੰ ਕਰ, ਤਾਂ ਕਿ ਆਹ ਜਿਹੜਾ ਭਿਆਨਕ ਸਮਾਂ ਤੇਰੀ ਸ਼ਰਨ ਦੇ ਵਿੱਚ ਰਹਿ ਕੇ ਭਵ ਸਾਗਰ ਪਾਰ ਕਰ ਸਕੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।